ਇਹ ਐਡਮੈਂਟ ਐਡਮੈਂਟ ਗੱਲ ਕਰੀ ਉਹਦੇ ਬਾਅਦ ਆ ਗਏ ਦੇ ਬੁਲਾਵਾਗੇ ਦੇਖੋ ਸਰ ਲੋਕਲ ਲੋਕਲ ਕੰਮ ਨਹੀਂ ਹੋ ਰਿਹਾ ਬਾਹਰ ਨਾ ਨਜ਼ਾਰਾ ਇਹ ਨਾ ਕਰ ਮਾਰ ਕੇ ਕੁੱਟਿਆ ਯਾਰ ਇਹ ਬਦਲ ਲੋਕ ਦੇ ਹੱਥ ਲਾ ਨਹੀਂ ਥੋੜੇ ਕਾੜਾ ਪਿੱਛੇ ਕਰਿਆ ਇਹ ਐ ਨਾ ਇਹਨਾਂ ਨੇ ਟਰਾਲੀ ਲੱਗੀ ਹੋਈ ਹੈ ਚਾਰ ਚਾਰ ਘੰਟੇ ਹੁੰਦੇ ਨੇ ਬਹੁਤ ਬਹੁਤ ਬੁਰਾ ਲੇ ਪਿੰਡ ਦੇ ਪਿੰਡ ਅੰਚ ਨੇ ਇਹ ਸਾਨੂੰ ਟੋਟਲ ਪੂਰੀ ਮਦਦ ਕਰੋ ਤੁਹਾਡੇ ਦੇ ਆਸੇ ਜੀ ਇਹ ਐ ਕਰਦੇ ਆ ਦੇਖੋ ਇੱਕ ਤਾਂ ਮੈਂ ਤੁਹਾਨੂੰ ਦੱਸਦਾ ਜਦੋਂ ਆਪਣੀ ਸਰਕਾਰ ਆਈ ਹਾਂ ਜੀ ਫਿਰ ਦੇਖ ਸੀਮੈਂਟ ਸਰਕਾਰ ਦਾ ਮੈਂ ਦੱਸਦਾ ਤੁਹਾਨੂੰ ਮੇਰੇ ਸੁਣ ਲਿਓ ਅੱਧਾ ਮੈਂ ਦੱਸਦਾ ਆ ਗਈ ਜੀ ਸਾਡਾ 9 ਮਿੰਟ ਜੀ ਆ ਪਾ ਆ ਗਈ ਜੀ ਪੱਕਾ ਜੇ ਬੰਨ ਦੇ ਕੰਡੇ ਉੱਪਰ ਤੁਰ ਕੇ ਜਾਈਏ ਤਾਂ 8.5 ਕਿਲੋਮੀਟਰ ਬੰਨਰ ਜੇ ਆਪਾਂ ਸਿੱਧਾ ਜਾਈਏ ਮੈਂ ਪਾਈ ਕਿੱਥੇ ਆ ਰਹੀ ਜੀ ਇਸ ਕੋਲ ਤੋਂ ਕੜੈਲਾਲ ਕੋਲੇ ਕੜੈਲ ਹਾਂਡੇ ਵਾਲਾ ਕੁਝ ਨਹੀਂ ਆਲਾ ਇੱਥੋਂ ਉਹ 9 ਕਿਲੋਮੀਟਰ ਹੈ ਪੈਦਲ ਜਾਈਏ ਕੰਢੀ ਕੰਢੀ ਜੇ ਸਿੱਧਾ ਜਾਈਏ 4 ਹੈ ਮਾਨ ਪੈਸਾ ਤੇਰਾ ਉਸ ਪੁਲ ਤੋਂ ਸੂਤ ਬੰਨ ਗਏ ਆਪਣੀ ਸਰਕਾਰ ਰਾਉਣ ਤੋਂ ਬਾਅਦ ਉਹ ਤਾਂ ਕਰਾਂਗੇ ਉਹ ਤਾਂ ਸੀਮੈਂਟ ਉਹਨਾਂ ਕੰਕ੍ਰੀਟ ਦੇ ਬਿਲਡਿੰਗ ਬਣਾ ਲਈਏ ਇਹਨੂੰ ਸਿੱਧਾ ਕਰੋ ਦੋ ਹਿੱਟ ਦੋ ਕਿੱਲੇ ਚੌੜਾ ਉਹ ਟੈਕਨੀਕ ਉਹ ਟੈਕਨੀਕ ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਇਹ ਕਹਿੰਦੇ ਪੂਰੀ ਸਹਿਮਤ ਕਰੋ ਪੂਰੀ ਜਮਾ ਲੱਖਾਂ ਲੱਖਾਂ ਪੈਸੇ ਰੁਕ ਜਾ ਰੁਕ ਜਾ ਰੁਕ ਜਾ ਯਾਰ ਰੁਕ ਜਾ ਰੁਕ ਜਾ ਰੁਕ ਜਾ ਕੋਈ ਨਹੀਂ ਜਿੰਦਾਬਾਦ ਕੋਈ ਨਹੀਂ ਜਿੰਦਾਬਾਦ ਹੁਣ ਕਰਦੇ ਆ ਇੱਕ ਮਿੰਟ ਇੱਕ ਮਿੰਟ ਦੂਜੇ ਕੱਟਿਆ ਕੱਟਿਆ ਇੱਕ ਕੱਟਿਆ ਇੱਥੇ ਵਾਲੀ ਜੀ ਇਹ ਦੱਸ ਪ੍ਰਧਾਨ ਜੀ ਇੱਕ ਵੀਡੀਓ ਪੂਰਾ ਵੀ ਚੁਣਿਆ ਸਾਹੇ ਤੁਸੀਂ ਬੰਡ ਮੇਰੇ ਪਾਸੇ ਮੇਰਾ ਮਤਲਬ ਹੈ 2000 ਲੀਟਰ ਹੋ ਡੀਜ਼ਲ ਭੇਜ ਵੀ ਦੂੰਗਾ ਆ ਵੀ ਪੈਸਾ ਤੁਸੀਂ ਇਕੱਠੇ ਰਲ ਕੇ ਕਰ ਲਿਓ ਇਕੱਠੇ ਕਰਦਾ ਪ੍ਰਧਾਨ ਜੀ ਕੋਈ ਦਿੱਕਤ ਨਹੀਂ ਮੈਂ ਕਰ ਮੈਂ ਗਗਨ ਜਾਰੀ ਨੂੰ ਫੜਾਨਾ ਚਾਹੀਏ ਪੈਸੇ ਨਹੀਂ ਨਹੀਂ ਕੋਈ ਗੱਲ ਹੈ ਕੋਈ ਨਹੀਂ ਗਗਨ ਨੂੰ ਫੜਾਨਾ ਕੋਈ ਨਹੀਂ ਕੋਈ ਗੱਲ ਨਹੀਂ ਸਰਕਾਰ ਦੇ ਚੇਅਰਮੈਨ ਰਿਹਾ ਮੈਂ ਸਭ ਤੋਂ ਅਸੀਂ ਸਾਡੀ ਜਰੂਰ ਹੈ ਕਾਲੀ ਦਾ ਉਹਦਾ ਕੰਮ ਕਰਨ ਦਾ ਨਹੀਂ ਠੀਕ ਹੈ ਬਿਲਕੁਲ ਜੀ ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾਲ ਇਧਰ ਲਬਗਾਨਾ ਨਾਲ ਇਧਰ ਲਬਗਾਨਾ ਅਸੀਂ ਜਨੈ ਰਲ ਮਿਲ ਕੇ ਸਾਡਾ ਹੱਲ ਕੀਤਾਗਾ ਉਹ ਵੀ ਕਹਿਣਾ ਮੈਂ ਗਗਨ ਨੂੰ ਕਹਿ ਦਿੱਤਾ ਹੈ ਪੈਸੇ ਮੈਂ ਦੇ ਚੁੱਕਿਆ ਹਾਂ ਅੱਛਾ 2000 ਲੀਟਰ ਮੈਂ ਭੇਜ दूंगा ਸ਼ਾਮ ਤੱਕ ਠੀਕ ਹੈ ਹੋਰ ਵੀ ਲੋਡ ਪਈ ਠੀਕ ਹੈ 2-3000 ਲੀਟਰ ਮੈਨੂੰ ਮੈਂ ਭੇਜੀ ਜਾਊਂਗਾ ਇੱਕ ਨਿਰਮਲ ਅੱਛਾ ਇਹ ਫੋਰੀ ਕਰਾਂਗੇ ਇਹ ਸਿਰਫ ਜਮੀਨ ਤੇ ਤਾਂ ਨਹੀਂ ਇਹ ਵਾਲੇ ਪਾਣੀ ਨਹੀਂ ਹਲੇ ਜਮੀਨ ਤੱਕ ਜਮੀਨ ਤੇ ਨਹੀਂ ਜਾ ਰਿਹਾ ਹਲੇ ਠੀਕ ਹੈ ਜੀ ਪਰ ਤੁਸੀਂ ਐ ਕਰੋ ਯਾ ਟਰੈਕਟਰ ਟਰੈਕਟਰ ਹੋਰ ਨਹੀਂ ਲੱਗੇ ਹੋਏ ਪ੍ਰਧਾਨ ਜੀ ਜਮੀਨ ਨਹੀਂ ਆਉ ਤੁਹਾਨੂੰ ਯਾ ਜੀ ਨਾ ਵੀ ਨਹੀਂ ਆਉ ਮੈਂ ਜੁਮਾਰੀ ਲੱਗੇ ਬੱਚਾ ਬੰਨਾ ਦੇ ਜੀ ਸਾਡਾ ਬੱਚਾ ਬੱਚਾ ਆ ਕੇ ਜੀ ਦਿਨ ਰਾਤ ਬੰਦ ਤੇ ਸੁਣਦੇ ਨਹੀਂ ਘਰ ਨਹੀਂ ਆਉਂਦੇ ਪੁੱਤ ਵੀ ਹੈਗੇ ਜੀ ਅਸੀਂ ਨਹੀਂ ਮੈਂ ਉਹ ਆ ਦਿਨ ਰਾਤ ਵਾਲੇ ਜੁਮਾਰੀ ਮੇਰੀ ਹੈ ਸਾਡੇ ਸਾਡੀ ਲੀਡਰਸ਼ਿਪ ਹਾਲ ਕੇ ਨਿਰਮਲ ਲੱਗ ਰਿਹਾ ਗੱਲ ਜੀ ਦਲਜਾੜ ਦੇ ਸਾਧਾਰਨ ਦਿਨ ਰਾਤ ਗੱਲ ਨੇ ਆ ਸਾਰੀਆਂ ਜੀ ਬਾਈ ਬਾਈ ਗੋਲਡੀ ਖੜੇ ਜੀ ਬਹੁਤ ਬੋਤਾਂ ਕਰਾਣਾ ਸਾਡੇ ਨਾਲ ਲੱਗੇ ਪਰਦਾਣ ਊਰਜੇ ਸਾਰੇ ਚਾਹ ਸਾਡ ਲਿੰਦੇ ਚਾਹ ਆ ਰਾਤ ਵਿੱਚ ਫੋਟੋ ਉੱਥੇ ਖੜ ਕੇ ਦੇਖਣਾ ਬਣਾ ਆ ਜਾਓ ਜੀ ਆ ਜਾਓ ਜੀ ਜਗ੍ਹਾ ਤਾਂ ਬਣਾਓ ਜਗ੍ਹਾ ਬਣਾਓ ਆਪਣਾ ਰੇ ਪੀ ਗੱਡੀ ਦੇ ਉੱਚਾ ਪੈਸੇ ਗੱਡੀ ਕਿਲੇ ਕਰ ਲੈ ਗੱਡੀ ਕਿਲੇ ਕਰ ਲੈ ਆਪਣੀ ਪਟੇ ਕੋਈ ਮੁੰਡੇ ਦੇਖਾ ਪਟੇ हिकु मिंट में ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਨੇ ਸੰਪਰਕ ਕਰੋ 6047238027 ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਨੇ ਸੰਪਰਕ ਕਰੋ 6047238027